ਹੈ ਔਰ ਤੁਹਾਡੀ ਉਹਨਾਂ ਦੇ ਨਾਲ ਇਸ ਵੇਲੇ ਕੀ ਗੱਲਬਾਤ ਹੋਈ ਹੈ? ਕੋਈ ਤੁਸੀਂ ਮੈਸੇਜ ਲੈ ਕੇ ਆਏ ਹੋ ਜਾਂ ਕੀ ਕੋਈ ਚਰਚਾ ਹੋਈ ਹੈ ਪਲੀਜ਼?
ਅਸੀਂ ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਣ ਵਾਸਤੇ ਹੀ ਆਏ ਸੀਗੇ ਤੇ ਸਾਨੂੰ ਫਿਕਰ ਹੈਗੀ। ਅਸੀਂ ਇਹੀ ਉਹਨਾਂ ਨੂੰ ਕਨਵਿੰਸ ਕਰਨ ਆਏ ਸੀਗੇ ਕਿ ਜੋ ਮੈਡੀਕਲ ਉਹਨਾਂ ਦੇ ਪੈਰਾਮੀਟਰਸ ਹੈ ਉਹਦੇ ਮੁਤਾਬਿਕ ਜੇਕਰ ਕੁਝ ਲੋੜ ਹੈਗੀ ਜਾਂ ਸਾਰੀ ਸਾਡੀ ਇੱਥੇ ਜਿਹੜੀ ਐਂਬੂਲੈਂਸ ਡਾਕਟਰਸ ਦੀ ਟੀਮ ਹੈਗੀ, ਮਾਹਿਰਾਂ ਦੀ, ਉਹਨਾਂ ਦਾ ਰਿਵਿਊ ਉਹਨਾਂ ਦੀ ਸਿਹਤ ਦਾ, ਤੇ ਸਾਡੀ ਇਹੀ ਅਰਦਾਸ ਹੈਗੀ ਕਿ ਸਾਡੇ ਉਹ ਫਾਰਮ ਲੀਡਰ ਹੈਗੇ ਤੇ ਉਹਨਾਂ ਦੀ ਸਿਹਤ ਵੱਲ ਸਾਡਾ ਪੂਰਾ ਧਿਆਨ ਹੈਗਾ ਕਿ ਹਰ ਪੱਖੋਂ ਉਹਨਾਂ ਨੂੰ ਅਸੀਂ ਠੀਕ ਰੱਖੀਏ।
ਕਰੋ ਬਾਪੂ ਜੀ। ਜਿਹੜੀ ਡਾਕਟਰਸ ਦੀ ਅਹ, ਸਰਕਾਰੀ ਟੀਮ ਤੁਹਾਡੀ ਚੈੱਕਅਪ ਕਰ ਰਹੀ ਹੈ, ਉਹਨਾਂ ਦੇ ਮੁਤਾਬਕ ਇਸ ਵੇਲੇ ਉਹਨਾਂ ਦੀ ਕੰਡੀਸ਼ਨ ਕੀ ਹੈ ਜੀ?
ਅਸੀਂ ਮੈਂ- ਉਹਨਾਂ ਦਾ ਮੈਡੀਕਲ ਬੁਲੇਟਿਨ ਵੀ ਰਿਲੀਜ਼ ਕਰਾਂਗੇ, ਜਿਹੜੇ ਐਕਸਪਰਟਸ ਹੈਗੇ ਉਹ ਦੱਸ ਦੇਣਗੇ। ਅੱਜ ਦੇ ਉਹ ਪੈਰਾਮੀਟਰਸ ਨੂੰ ਚੈੱਕ ਕਰਨ ਲੱਗੇ ਹੈਗੇ ਕਿ ਅੱਜ ਦੀ ਕੀ ਪੋਜੀਸ਼ਨ ਹੈਗੀ, ਬਟ ਸਾਡੀ ਇਹੀ ਅਰਦਾਸ ਹੈਗੀ ਉਹਨਾਂ ਦੀ ਸਿਹਤ ਹਰ ਪੱਖੋਂ ਠੀਕ ਰਹਿਣ ਤੇ ਉਹ ਚੜ੍ਹਦੀ ਕਲਾ।
ਮੈਮ ਜਿਹੜੀ ਲਗਾਤਾਰ ਮੀਟਿੰਗ ਦੀ ਮੰਗ ਕੀਤੀ ਜਾ ਰਹੀ ਹੈ ਉਸ ਨੂੰ ਲੈ ਕੇ ਕੋਈ ਸਥਿਤੀ ਕਲੀਅਰ ਹੋਈ ਹੈ ਕਦੋਂ ਕੇਂਦਰ ਮੀਟਿੰਗ ਲਈ ਤਿਆਰ ਹੋ ਰਿਹਾ?
ਜੀ ਸਾਹਿਬ, ਉਹ ਕਿਉਂਕਿ ਲਗਾਤਾਰ ਅਹ, ਮਰਨ ਵਰਤ ਤੇ ਬੈਠੇ ਨੇ ਪਰ ਉਹਨਾਂ ਦਾ
ਹਾਂ, ਅਸੀਂ ਸਾਰਾ ਕੁਝ ਉਹਨਾਂ ਨਾਲ ਕਰ ਰਹੇ ਹਾਂ, ਗੱਲਬਾਤ ਵੀ ਚੱਲ ਰਹੀ ਹੈਗੀ, ਸਾਰਾ ਕੁਝ ਸਾਡਾ ਚੱਲ ਰਿਹਾ ਹੈਗਾ, ਬਟ ਅੱਜ ਅਸੀਂ ਮੇਨ ਜਿਹੜਾ ਹੈਗਾ ਉਹਨਾਂ ਦਾ ਹਾਲ ਚਾਲ ਪੁੱਛ ਰਹੇ ਹਾਂ।
ਜੀ ਸਾਹਿਬ, ਬਟ ਕਿਉਂਕਿ ਉਹਨਾਂ ਦਾ ਮਕਸਦ ਇਹੀ ਹੈ ਜਿਹੜਾ ਮੰਗਾਂ ਨੂੰ ਲੈ ਕੇ, ਤਾਂ ਉਹਨੂੰ ਲੈ ਕੇ ਕੋਈ ਚਰਚਾ, ਕੋਈ ਕੇਂਦਰ ਦੇ ਨਾਲ ਕੋਈ ਗੱਲਬਾਤ ਦਾ ਸੁਨੇਹਾ ਲੱਗ ਰਿਹਾ?
ਅਸੀਂ ਸਾਰਾ ਕੁਝ ਕਰ ਰਹੇ ਹਾਂ ਜਿੰਨਾ ਸਾਡੇ ਦਾਇਰੇ ਵਿੱਚ ਹੈਗੇ, ਜੋ ਇੱਥੇ ਆਉਂਦੇ ਆ ਉਹਨਾਂ ਤੇ ਗੱਲਬਾਤ ਜਿੰਨਾ ਸਾਡਾ।